ਅ, ਜ਼ੀਰਾ ਦੇ ਮੰਜੂ ਜੁਐਲਰਸ ਦੇ ਉੱਪਰ ਕੁਝ ਜਿਹੜੇ ਅਣਪਛਾਤੇ ਵੱਲੋਂ ਜਿਹੜਾ ਅਟੈਕ ਕੀਤਾ ਗਿਆ ਸੀਗਾ, ਗੋਲੀ ਚਲਾਈ ਗਈ ਸੀ, ਉਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਤੇ ਹੁਣ ਤੱਕ ਇਹ ਜਿਹੜੀ ਕਾਰਵਾਈ ਕਿੱਥੇ ਪਹੁੰਚੀ ਹੈ?
ਹਾਂਜੀ, ਇਹ ਬੜੀ ਵਧੀਆ ਸਾਡੇ ਕਾਰਗੁਜ਼ਾਰੀ ਜਿਹੜੀ ਦਿਖਾਈ ਗਈ ਹੈ ਸਿਟੀ ਜ਼ੀਰਾ ਪੁਲਿਸ ਵੱਲੋਂ, ਸਾਡੀ ਸੀ ਆਈ ਏ ਜ਼ੀਰਾ ਵੱਲੋਂ ਅਤੇ ਜਿਹੜੇ ਇੱਕ ਸਾਂਝੇ ਆਪਰੇਸ਼ਨ ਏ ਜੀ ਟੀ ਐਫ ਦੇ ਨਾਲ ਅ, ਜਿਹੜੀ ਸਾਡੀ ਇਨਫੋਰਮੇਸ਼ਨ ਕੱਲ੍ਹ ਹੀ ਸਾਨੂੰ ਪਤਾ ਲੱਗ ਗਿਆ ਸੀ। ਇਹਨਾਂ ਨੇ ਸਾਰੀ ਰਾਤ ਅ, ਇਹਨਾਂ ਨੇ ਇਹਦੇ ਵਿੱਚ ਲੱਗੇ ਰਹੇ ਤੇ ਸਾਡੇ ਇੱਥੋਂ ਦੇ ਲੋਕਲ ਜਿਹੜੇ ਜ਼ੀਰਾ ਪੁਲਿਸ ਦੇ ਕੁਝ ਮੁਲਾਜ਼ਮ ਨੇ ਮੁਲਾਜ਼ਮਾਂ ਨੇ ਬੜੀ ਮਿਹਨਤ ਕਰਕੇ ਉਹਨਾਂ ਨੂੰ ਬੰਦਿਆਂ ਨੂੰ ਪਹਿਲਾਂ ਆਇਡੈਂਟੀਫਾਈ ਕਰ ਲਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਸਾਡੀ ਏ ਜੀ ਟੀ ਐਫ ਦੀ ਟੀਮ ਤੇ ਸਾਡੇ ਸਿਟੀ ਪੁਲਿਸ ਅਤੇ ਅ, ਜ਼ੀਰਾ ਦੇ ਸੀ ਆਈ ਏ ਵੱਲੋਂ ਇਹਨਾਂ ਇੱਕ ਸਾਂਝਾ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਇਨਫੋਰਮੇਸ਼ਨ ਬੇਸਡ ਇਹਨਾਂ ਨੇ ਨਾਕਾਬੰਦੀ ਕੀਤੀ ਤਾਂ ਉੱਥੇ ਮੋਟਰਸਾਈਕਲ ਤੇ ਉਹੀ ਜਿਹੜਾ ਪਲਸਰ ਮੋਟਰਸਾਈਕਲ ਇਹਨਾਂ ਨੇ ਯੂਜ਼ ਕੀਤਾ ਸੀ ਇਸ ਕ੍ਰਾਈਮ 'ਚ, ਅ, ਮੰਜੂ ਜਿਊਲਰਸ ਤੇ ਜਿਹੜਾ ਅਟੈਕ ਕੀਤਾ ਸੀ, ਜਿਹੜਾ ਇਹਨਾਂ ਨੇ ਆ ਕੇ ਲੁੱਟ ਖੋਹ ਦੀ ਨੀਅਤ ਦੇ ਨਾਲ, ਉਸ ਤੇ ਇਹਨਾਂ ਨੇ ਜਦੋਂ ਦੇਖਿਆ ਮੋਟਰਸਾਈਕਲ ਆਇਆ, ਉਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ। ਮੋਟਰਸਾਈਕਲ ਇਹਨਾਂ ਨੇ ਪੁਲਿਸ ਵੱਲੋਂ ਉਸ ਨੂੰ ਇੰਟਰਸੈਪਟ ਕੀਤਾ ਗਿਆ, ਉਸ ਨੂੰ ਰੋਕਿਆ ਤੇ ਉਹ ਡਿੱਗ ਪਏ। ਜੋ ਤੇਜ਼ ਰਫ਼ਤਾਰ ਦੇ ਵਿੱਚ ਸੀ, ਉਹ ਡਿੱਗ ਪਏ ਤੇ ਉਹਨਾਂ ਨੇ ਡਿੱਗਦੇ ਸਾਰ ਹੀ ਉੱਠੇ ਤੇ ਪੁਲਿਸ ਵੱਲ ਦੋਨਾਂ ਜਣਿਆਂ ਨੇ ਫਾਇਰ ਕਰਤਾ, ਜਿਹੜਾ ਹਰਜੀਤ ਸਿੰਘ ਜੀਤੂ ਨਾਂ ਦਾ ਇੱਕ ਬੰਦਾ ਹੈ ਤੇ ਜੋ ਸਨ of Kulwant Singh ਤੇ ਪਿੰਡ ਅ, ਉਹ ਮੁਹੱਲਾ ਅ, ਚੱਠੂਆਂ ਦਾ ਵਾਰਡ ਬਾਰਾਂ ਤੇ ਪੱਟੀ ਦਾ ਰਹਿਣ ਵਾਲਾ ਹੈ ਤੇ ਦੂਸਰਾ ਸਨਮੁਖ ਸਿੰਘ ਏਲੀਅਸ ਸਨੀ ਹੈ, ਸਨ of Sukhdev Singh, ਆਸਲ ਪਿੰਡ ਦਾ ਹੈ, ਪੱਟੀ ਏਰੀਏ ਦੇ ਵਿੱਚ। ਇਹ ਦੋਨੇ ਜਣੇ ਉਹਦੇ ਮੋਟਰਸਾਈਕਲ ਤੇ ਸੀ ਤੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਜਵਾ- ਜਵਾਬੀ ਫਾਇਰ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਜਿਹੜੇ ਜਵਾਬੀ ਫਾਇਰ ਕੀਤਾ ਗਿਆ, ਉਸਦੇ ਹਰਜੀਤ ਸਿੰਘ ਜਿਹੜਾ ਜੀਤੂ ਆ, ਇਸ ਦੇ ਉਹ ਫਾਇਰ ਲੱਗਿਆ, ਜੋ ਕਿ ਹਸਪੀਟਲ ਦੇ ਵਿੱਚ ਹੈ। ਡਿੱਗਣ ਕਾਰਨ, ਜਿਹੜੀ ਮੋਟਰਸਾਈਕਲ ਤੋਂ ਡਿੱਗਣ ਕਾਰਨ ਜਿਹੜਾ ਦੂਸਰਾ ਇਸ ਦੇ ਨਾਲ ਦਾ ਜਿਹੜਾ ਦੂਸਰਾ ਅਕਿਊਜ਼ਡ ਹੈ ਸਨਮੁਖ ਸਿੰਘ ਸਨੀ, ਉਹਦੀ ਵੀ ਲੱਤ ਤੇ ਸੱਟ ਵੱਜੀ ਡਿੱਗਣ ਕਾਰਨ, ਜਿਹੜੀ ਉਹਦੀ ਵੀ ਫ੍ਰੈਕਚਰ ਹੋਇਆ। ਤੇ ਇਹ ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਸੀ ਇਹਨਾਂ ਦਾ, ਉਹਨੂੰ ਅਸੀਂ ਬਹੁਤ ਜਲਦ, ਸਾਡੀਆਂ ਟੀਮਾਂ ਗਈਆਂ ਹੋਈਆਂ, ਆਇਡੈਂਟੀਫਾਈਡ ਹੈ, ਉਹਨੂੰ ਬਹੁਤ ਜਲਦ ਫੜ ਲਾਂਗੇ। ਇਹਦੇ ਵਿੱਚ ਹੋਰ ਕਈ ਤਰ੍ਹਾਂ ਦੀਆਂ ਕੈਸਰ ਆਈਆਂ ਸੀਗੀਆਂ ਵੀ ਜਿਵੇਂ ਕੋਈ ਗੱਲ ਕਰ ਰਿਹਾ ਸੀਗਾ, ਜਦੋਂ ਮੈਂ ਵੀ ਇੱਥੇ ਮੌਕੇ ਤੇ ਪਹੁੰਚਿਆ ਸੀ, ਵੀ ਸ਼ਾਇਦ ਇਹਨਾਂ ਨੂੰ ਕੋਈ ਫਿਰੌਤੀ ਦੀ ਕਾਲ ਆਈ ਹੈ ਜਾਂ ਕੋਈ ਹੋਰ ਕਾਲ ਆਈ ਹੈ। ਉਹ ਅਜਿਹੀ ਕੋਈ ਗੱਲ ਨਹੀਂ। ਇਹ ਜਿਹੜੇ ਲੁਟੇਰੇ ਸੀ, ਇਹਨਾਂ ਨੂੰ ਸੀ ਵੀ ਅਸੀਂ ਜਾ ਕੇ ਇਹਦੇ ਤੋਂ ਕੁਝ ਪੈਸੇ ਬਣਾ ਲਾਂਗੇ। ਇਮੀਡੀਏਟਲੀ ਖਾਲੀ ਇਹਨਾਂ ਨੇ ਦੇਖਿਆ ਵੀ ਦੁਕਾਨ ਤੇ ਹੋਰ ਕੋਈ ਨਹੀਂ ਖੜਾ ਤੇ ਉਹ ਬਜ਼ੁਰਗ ਜਿਹੜੇ ਹੈਗੇ ਆ ਦੁਕਾਨ ਤੇ ਬੈਠੇ, ਪਰ ਜਦੋਂ ਉਹਨਾਂ ਨੂੰ ਅੱਗਿਓਂ ਰੈਜ਼ਿਸਟੈਂਸ ਮਿਲੀ ਤੇ ਉਹਨਾਂ ਨੇ ਇਹਨਾਂ ਨੂੰ ਪੈਸੇ ਕਹਿਣ ਤੇ ਨਹੀਂ ਦਿੱਤੇ ਤਾਂ ਇਹ ਉਹਦੇ ਵਿੱਚ ਘਬਰਾਹਟ ਛੇਤੀ ਦੇ ਨੇ ਫਾਇਰ ਕਰਕੇ ਮਾਰ ਦੇਣ ਦੀ ਨੀਤ ਨਾਲ ਨੇ ਫਾਇਰ ਕੀਤਾ ਤੇ ਉੱਥੋਂ ਦੌੜ ਗਏ। ਤੇ ਸਾਡੀ ਟੀਮ ਨੇ ਬੜੀ ਵਧੀਆ ਅ, ਬਹਾਦਰੀ ਦਿਖਾਉਂਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਹਾਂ, ਵਿਦਇਨ ਚੌਵੀ ਆਵਰਸ, ਚੌਵੀ ਘੰਟਿਆਂ ਦੇ ਵਿੱਚ ਅਸੀਂ ਜਿਹੜੀ ਇਹ ਜਿਹੜੇ ਇਸ ਨੂੰ ਨਾ ਸਿਰਫ ਇਹਨੂੰ ਸੋਲਵ ਕੀਤਾ ਕ੍ਰਾਈਮ ਨੂੰ, ਬਲਕਿ ਜਿਹੜੇ ਇਹ ਮਿਸਕ੍ਰੀਐਂਟਸ ਹੈ ਇਹਨਾਂ ਨੂੰ ਅ, ਸਬਕ ਸਿਖਾਉਂਦੇ ਹੋਏ ਗ੍ਰਿਫਤਾਰ ਕੀਤਾ ਗਿਆ। Thank you.